ਤੇ ਮੈਂ ਕਿਹਾ ਵੀ ਕਿਉਂ ਅਸੀਂ ਆਪਦਾ ਇਤਿਹਾਸ ਗਵਾ ਕਰਕੇ ਬੈਠੇ ਹਾਂ, ਕਿਉਂ ਉਹਨੂੰ ਛੁਪਾ ਕਰਕੇ ਬੈਠੇ ਹਾਂ, ਕਿਉਂ ਉਹਨੂੰ ਅਸੀਂ ਨੱਪ ਰੱਖਿਆ। ਆਪਾਂ ਦੱਸਣਾ ਸ਼ੁਰੂ ਕੀਤਾ। ਪਿੰਡਾਂ ਪਿੰਡਾਂ ਵਿੱਚ ਜਾ ਕੇ ਮੈਂ ਪ੍ਰਚਾਰ ਕਰਨਾ ਸ਼ੁਰੂ ਕੀਤਾ। ਘਰ ਘਰ ਵਿੱਚੋਂ ਬੱਚੇ ਇਕੱਠੇ ਕੀਤੇ। ਬੜੇ ਸਾਰੇ ਬੱਚੇ, ਬੜੇ ਸਾਰੇ ਪਰਿਵਾਰ ਅੱਜ ਤੱਕ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਜੀ, 25 ਤੋਂ 30 ਹਜ਼ਾਰ ਬੱਚਾ ਜਿਹੜਾ ਉਹ ਕੇਸਾਧਾਰੀ ਹੋਇਆ, ਸ਼ਸਤਰਧਾਰੀ ਹੋਇਆ, ਜਿਨ੍ਹਾਂ ਨੇ ਦੱਸਿਆ ਕਿ ਅੱਜ ਸਾਨੂੰ ਕੇਸ ਰੱਖਣ ਦੀ ਕਿਉਂ ਲੋੜ ਪਈ ਹੈ।
ਕਿਉਂਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਜੋ ਕੁੜੀਆਂ ਮੁੰਡੇ ਕਰ ਰਹੇ ਨੇ ਕੰਟੈਂਟ ਨੂੰ ਲੈ ਕੇ, ਜਾਂ ਮੈਨੂੰ ਲੱਗਦਾ ਕਿ ਕਈ ਵਾਰੀ ਬੰਦੇ ਨੂੰ ਫੇਮਸ ਹੋਣ ਦੇ ਤਰੀਕੇ ਵੀ ਲੱਭ ਲੈਂਦੇ ਨੇ, ਕਿਉਂਕਿ ਇਹ ਵੀ ਟੂਲਸ ਹੁੰਦੇ ਨੇ।
ਜੀ ਜੀ।
ਮਸ਼ਹੂਰ ਹੋਣਾ, ਰੀਲ ਚਲਾਣੀ, ਪੈਸੇ ਕਮਾਣੇ।
ਬਿਲਕੁਲ।
ਤੁਸੀਂ ਇਹਨਾਂ ਚੀਜ਼ਾਂ ਤੋਂ ਅਣਜਾਣ ਹੋ ਕਿ ਸਭ ਕੁਝ ਪਤਾ ਹੁੰਦੇ ਹੋਏ ਵੀ ਮਤਲਬ ਆਪਣੇ ਐਥਿਕਸ ਨਾਲ ਕੰਟਰੋਲ ਕਰਕੇ ਬੈਠੇ ਹੋ?
ਮੈਂ ਜੇ ਕਹਾਂ ਤਾਂ ਸਭ ਕੁਝ ਪਤਾ ਤਾਂ ਹੈਗਾ ਹੀ ਆ, ਦੁਨੀਆਦਾਰੀ ਸਾਰਾ ਕੁਝ ਆਪਾਂ ਦੇਖਦੇ ਹੀ ਆਏ ਆ, ਪਰ ਮੇਰੇ ਅੰਦਰ ਇੱਕ ਦਰਦ ਹੈ ਜੀ। ਸੱਚ ਜਾਣਿਓ, ਮੈਂ ਅੱਜ ਇੱਕ ਜਰੀਆ ਬਣਿਆ ਕਿ ਗੱਲਬਾਤ ਹੋਵੇ ਆਪਦੀ ਜ਼ਿੰਦਗੀ ਦਾ, ਆਪਾਂ ਹਰੇਕ ਬੰਦਾ ਆਪਦਾ ਤਜਰਬਾ ਰੱਖਦਾ। ਜਦੋਂ ਮੈਂ ਪਿੰਡਾਂ 'ਚ ਜਾ ਕਰਕੇ ਦੇਖਿਆ ਸੀ ਨਾ ਆਪਦੀ ਪੜ੍ਹਾਈ ਦੇ ਨਾਲ, ਤੇ ਉਦੋਂ ਮੇਰੀ ਉਮਰ ਬਹੁਤ ਛੋਟੀ ਸੀ। ਮੈਂ ਦੇਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਲਈ ਸਾਰਾ ਕੁਝ ਕੁਰਬਾਨ ਕੀਤਾ, ਪਰ ਅਸੀਂ ਕਿੱਥੇ ਖੜੇ। ਮੈਂ ਉਹ ਛੋਟੇ ਛੋਟੇ ਬੱਚੇ ਦੇਖੇ ਜਿਨ੍ਹਾਂ ਦੇ ਮੂੰਹ ਦੇ ਵਿੱਚ ਬੀੜੀਆਂ ਸੀ, ਤੇ ਮੰਨ ਕੇ ਚੱਲੋ ਕਿ ਉਹ ਇੰਨੇ ਕੁ ਜ਼ਿਆਦਾ ਪਛੜੇ ਹੋਏ ਸੀ ਸਿੱਖੀ ਤੋਂ। ਸਾਡੇ ਸਾਰੇ ਹੀ ਬੱਚੇ ਇਦਾਂ ਦੇ ਨੇ, ਪਰ ਉਹ ਬੱਚਿਆਂ ਨੂੰ ਦੇਖ ਕੇ ਮੇਰੀ ਰੂਹ ਕੰਬ ਗਈ ਸੀ। ਉਦੋਂ ਮੇਰੀ ਪਲੱਸ 2 ਕਲਾਸ ਸੀਗੀ। ਮੈਂ ਕਿਹਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਨਹੀਂ ਦਿੱਤਾ ਸਾਨੂੰ, ਸਾਡੀ ਸਿੱਖੀ ਕਿੱਡੀ ਕੁ ਉੱਚੀ ਆ ਕਿ ਅਸੀਂ ਸਿਰਫ ਇੰਨੇ ਕੁ ਜੀਵਨ ਦੇ ਵਿੱਚ ਹੀ ਉਲਝ ਕੇ ਰਹਿ ਗਏ ਹਾਂ। ਤਾਂ ਮੈਂ ਉਸ ਦਿਨ ਤੋਂ ਮਨ ਬਣਾ ਲਿਆ ਸੀ ਕਿ ਨਹੀਂ ਪਾਤਸ਼ਾਹ, ਉਹਦੀ ਉੱਪਰੋਂ ਹੀ ਬਖਸ਼ਿਸ਼ ਹੋਈ। ਮੈਂ ਕੋਈ ਇਹ ਨਹੀਂ ਆਪਾਂ ਕਹਿ ਸਕਦੇ ਕਿ ਕੋਈ ਫੇਮ ਲੈਣ ਦੇ ਲਈ ਕੋਈ ਸਿੱਖੀ ਅਪਣਾਈ ਜਾਂ ਕੁਝ ਵੀ, ਬੜਾ ਕੁਝ ਕੀਤਾ ਜਿਹੜਾ ਕੈਮਰਿਆਂ ਤੋਂ ਪਿੱਛੇ ਰਹਿ ਕਰਕੇ ਕੀਤਾ ਜੀ। ਮੈਂ ਬੜਾ ਲੰਮਾ ਟਾਈਮ ਜਿਹੜਾ ਉਹ ਆਪਦੀ ਜ਼ਿੰਦਗੀ ਨੂੰ ਕਿਸੇ ਅੱਗੇ ਸ਼ੇਅਰ ਨਹੀਂ ਕੀਤਾ ਸੀ ਕਿ ਅਸੀਂ ਕਰਦੇ ਕੀ ਹਾਂ ਜਾਂ ਕੁਝ ਵੀ ਲਾ ਲਓ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਐਸਜੀਪੀਸੀ ਦੇ ਕੁਝ ਕੁ ਵੀਰ ਇਦਾਂ ਦੇ ਮਿਲੇ ਜਿਨ੍ਹਾਂ ਨੇ ਸੇਵਾਵਾਂ ਦੇਖੀਆਂ ਤੇ ਮੈਨੂੰ ਅੱਗੇ ਲਿਆਂਦਾ।
ਆਪਣੀ ਸੇਵਾ ਬਾਰੇ ਕੁਝ ਦੱਸੋ ਆਡੀਅੰਸ ਨੂੰ ਕਿ ਤੁਸੀਂ ਕਰਦੇ ਕੀ ਹੋ?
ਮੇਰੀ ਗੱਤਕਾ ਸਿਖਲਾਈ ਹੈ ਜੀ।
ਤੁਸੀਂ ਅਕੈਡਮੀ ਚਲਾਉਂਦੇ ਹੋ ਇੱਕ?
ਅਕੈਡਮੀ ਚਲਾਉਂਦੇ ਹਾਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ। ਕੋਈ ਸੰਸਥਾ ਨਹੀਂ, ਅਸੀਂ ਕੋਈ ਕਮਰਾ ਨਹੀਂ ਬਣਾਇਆ, ਕੋਈ ਕੋਠੀਆਂ ਨਹੀਂ ਖੜੀਆਂ ਕੀਤੀਆਂ। ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਚੱਲ ਚੱਲ ਕਰਕੇ ਗੁਰੂ ਸਾਹਿਬ ਨੇ ਗੱਤਕਾ ਸਿਖਲਾਈ, ਗੁਰਮਤਿ ਸਿਖਲਾਈ, ਦਸਤਾਰ ਸਿਖਲਾਈ, ਨਾਲ ਲੋੜਵੰਦ ਬੱਚੇ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ ਵੀ।
ਇਹ ਸ਼ੁਰੂ ਕਦੋਂ ਹੋਈ ਸੀ ਭੈਣੇ?
2012 ਦੇ ਵਿੱਚ।
ਇਹ ਕਿੱਦਾਂ ਸ਼ੁਰੂ ਹੋਈ ਸੀ?
ਇਹ ਸ਼ੁਰੂ ਹੋਈ ਸੀ, ਮੈਂ ਉਹੀ ਤੁਹਾਨੂੰ ਦੱਸਿਆ, ਗੁਰਦੁਆਰਾ ਸਾਹਿਬ ਅਸੀਂ ਜਾਂਦੇ ਸੀ, ਬੱਚਿਆਂ ਨੂੰ ਦੇਖਿਆ ਮੈਂ, ਜਿੱਦਾਂ ਮੇਰੀ ਮਾਂ ਨੇ ਸਾਨੂੰ ਦੱਸਿਆ ਸੀ ਕਿ ਸਾਡੇ ਪਾਤਸ਼ਾਹ ਨੇ ਕੁਰਬਾਨੀਆਂ ਕੀਤੀਆਂ ਨੇ, ਮੈਂ ਦੇਖਿਆ ਵੀ ਅਸੀਂ ਤਾਂ ਉਸ ਜੀਵਨ ਦੇ ਵਿੱਚ ਹਾਂ, ਸਾਨੂੰ ਦੱਸਿਆ ਕਿਉਂ ਨਹੀਂ ਜਾ ਰਿਹਾ? ਗੁਰਦੁਆਰਾ ਸਾਹਿਬ ਦੇ ਜੇ ਵਿੱਚ ਜਾਣਾ, ਅਸੀਂ ਕਿਸੇ ਪ੍ਰਚਾਰਕ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਅਸੀਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਹੀ ਅਸੀਂ ਸਾਰਾ ਕੁਝ ਕਰ ਲੈਣਾ ਵੀ ਅਸੀਂ ਕਿਤੇ ਕੰਟਰੋਵਰਸੀ 'ਚ ਨਾ ਜਾਈਏ। ਸੱਚ ਜਾਣਿਓ, ਇੱਕ ਤੁਹਾਨੂੰ ਮੈਂ ਦੱਸਾਂ, ਮੈਂ ਹਰੇਕ ਚੀਜ਼ ਪ੍ਰੈਕਟੀਕਲ ਦੇਖੀ। ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਰਿਹਾ, ਤੇ ਅਸੀਂ ਹਰ ਰੋਜ਼ ਰੋਟੀ ਖਾਂਦੇ ਹਾਂ, ਪੇੜਾ ਇੱਕ ਤਿਆਰ ਹੁੰਦਾ, ਉਹਦੀ ਕੱਚੀ ਰੋਟੀ ਬਣਾਈ ਜਾਂਦੀ ਹੈ। ਜਦੋਂ ਤਵੇ ਦੇ ਉੱਤੇ ਪੈਂਦੀ ਆ ਤਾਂ ਉਹ ਰੋਟੀ ਜਿਹੜੀ ਉਹ ਪੱਕ ਜਾਂਦੀ ਹੈ। ਮੈਂ ਉਸ ਰੋਟੀ ਨੂੰ ਤੇ ਮੈਂ ਪਾਤਸ਼ਾਹ ਨੂੰ ਦੇਖਿਆ ਸੀ ਕਿ ਪਾਤਸ਼ਾਹ ਦਾ ਸਰੀਰ ਉਸ ਰੋਟੀ ਦੀ ਤਰ੍ਹਾਂ ਪੱਕਿਆ ਹੋਵੇ। ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ। ਭਾਈ ਦਿਆਲਾ ਜੀ ਇੱਕ ਆਲੂ ਵਾਲੇ ਅਸੀਂ ਰੋਜ਼ ਪਰੌਂਠੇ ਖਾਂਦੇ, ਆਲੂ ਨੂੰ ਪਹਿਲਾਂ ਉਬਾਲਿਆ ਜਾਂਦਾ, ਉਹਦੀ ਚਮੜੀ ਅਲੱਗ ਹੁੰਦੀ, ਚਰਬੀ ਅਲੱਗ ਹੁੰਦੀ। ਤੇ ਜਦੋਂ ਉਸ ਆਲੂ ਨੂੰ ਉਬਾਲ ਕਰਕੇ ਉਹਦੀ ਚਮੜੀ ਤੇ ਚਰਬੀ ਅਲੱਗ ਹੋ ਜਾਂਦੀ, ਭਾਈ ਦਿਆਲਾ ਜੀ ਦਾ ਸਰੀਰ ਏਦਾਂ ਅਲੱਗ ਹੋਇਆ। ਕੀ ਨੇ ਭਾਈ ਸਤੀ ਦਾਸ ਜੀ, ਕੀ ਉਹਨਾਂ ਨੂੰ ਰੂੰ ਦੇ ਵਿੱਚ ਲਪੇਟਿਆ ਸੀ। ਰੂੰ ਨੂੰ ਜਦੋਂ ਅੱਗ ਲਾਈ ਜਾਂਦੀ ਹੈ ਤਾਂ ਸਾਰੇ ਸਰੀਰ ਦੇ ਨਾਲ ਚੁੰਬੜ ਜਾਂਦੀ। ਹੌਲੀ ਹੌਲੀ ਕਰਕੇ ਰੂੰ ਨੇ ਜਿਹੜਾ ਆਪਦਾ ਕਵਰ ਕੀਤਾ, ਭਾਈ ਸਤੀ ਦਾਸ ਜੀ ਸਤੀ ਹੋਏ। ਭਾਈ ਮਤੀ ਦਾਸ ਜੀ ਇੱਕ ਆਰਾ ਚਲਾਉਂਦੇ ਨੇ ਤੇ ਮਿਸਤਰੀ ਵੱਲੋਂ, ਲੱਕੜ ਵਾਲੇ ਵੀਰ ਵੱਲੋਂ ਆਰਾ ਚਲਾਇਆ ਜਾਂਦਾ ਤੇ ਭਾਈ ਸਤੀ ਦਾਸ ਮਤੀ ਦਾਸ ਦੇ ਸਰੀਰ ਇੱਥੇ ਆਰਾ ਰੱਖ ਕੇ ਤੇ ਉਹਨਾਂ ਦੇ ਚਲਾਇਆ ਗਿਆ ਸੀ। ਜਦੋਂ ਆਰਾ ਦੋ ਸਰੀਰ ਦੇ ਟੋਟੇ ਹੋਏ ਸੀ ਤਾਂ ਉਦੋਂ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਗੁਰੂ ਭਾਈ ਮਤੀ ਦਾਸ ਨੇ ਏਦਾਂ ਆਪਦਾ ਆਪ ਕੀਤਾ ਸੀ। ਮੈਨੂੰ ਮਾਂ ਮੇਰੀ ਨੇ ਇਹ ਚੀਜ਼ਾਂ ਦੱਸੀਆਂ ਤੇ ਮੈਂ ਕਿਹਾ ਵੀ ਕਿਉਂ ਅਸੀਂ ਆਪਦਾ ਇਤਿਹਾਸ ਗਵਾ ਕਰਕੇ ਬੈਠੇ ਹਾਂ, ਕਿਉਂ ਉਹਨੂੰ ਛੁਪਾ ਕਰਕੇ ਬੈਠੇ, ਕਿਉਂ ਉਹਨੂੰ ਅਸੀਂ ਨੱਪ ਰੱਖਿਆ। ਆਪਾਂ ਦੱਸਣਾ ਸ਼ੁਰੂ ਕੀਤਾ। ਪਿੰਡਾਂ ਪਿੰਡਾਂ ਵਿੱਚ ਜਾ ਕੇ ਮੈਂ ਪ੍ਰਚਾਰ ਕਰਨਾ ਸ਼ੁਰੂ ਕੀਤਾ, ਘਰ ਘਰ ਵਿੱਚੋਂ ਬੱਚੇ ਇਕੱਠੇ ਕੀਤੇ। ਬੜੇ ਸਾਰੇ ਬੱਚੇ, ਬੜੇ ਸਾਰੇ ਪਰਿਵਾਰ ਅੱਜ ਤੱਕ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਜੀ, 25 ਤੋਂ 30 ਹਜ਼ਾਰ ਬੱਚਾ ਜਿਹੜਾ ਉਹ ਕੇਸਾਧਾਰੀ ਹੋਇਆ, ਸ਼ਸਤਰਧਾਰੀ ਹੋਇਆ, ਜਿਨ੍ਹਾਂ ਨੇ ਦੱਸਿਆ ਕਿ ਅੱਜ ਸਾਨੂੰ ਕੇਸ ਰੱਖਣ ਦੀ ਕਿਉਂ ਲੋੜ ਪਈ ਹੈ। ਤੇ ਉਹਨਾਂ ਨੇ ਕਿਹਾ ਵੀ ਭੈਣੇ, ਅੱਜ ਤੱਕ ਸਾਨੂੰ ਕਿਸੇ ਨੇ ਦੱਸਿਆ ਨਹੀਂ ਸੀ ਵੀ ਇਹ ਵੀ ਕੁਰਬਾਨੀਆਂ ਨੇ ਸਾਡੀਆਂ। ਅਸੀਂ ਸਿਰਫ ਉੱਪਰਲਾ ਉੱਪਰਲਾ ਇਤਿਹਾਸ ਬੱਚਿਆਂ ਨੂੰ ਦੱਸਤਾ, ਕਿਉਂ ਨਹੀਂ ਅਸੀਂ ਜੜ੍ਹਾਂ ਦੱਸ ਰਹੇ? ਮੇਰੀ ਕੋਸ਼ਿਸ਼ ਰਹੀ ਕਿ ਮੈਂ ਉਹਨਾਂ ਜੜ੍ਹਾਂ ਨੂੰ ਦੱਸਾਂ ਤੇ ਉਹ ਜਿਹੜਾ ਧਰਮ ਪਰਿਵਰਤਨ ਜਿਹੜਾ ਹੋਰ ਸਭ ਕੁਝ ਹੋ ਰਿਹਾ, ਉਹਨੂੰ ਰੋਕਣ ਦੀ ਕੋਸ਼ਿਸ਼।